ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਮੇਰਾ ਨਾਮ ਹੈ ਵਰਿੰਦਰ ਤੇ ਪਿੰਡ ਹੈਗਾ ਹੰਸਾਲਾ। ਅੱਜ ਕੀ ਤਰੀਕ ਹੈਗੀ 3 ਅਗਸਤ 2025 ਤੇ ਅੱਜ ਅਸੀਂ cycleyatra ਲੱਗੀਆਂ ਸ਼ੁਰੂ ਕਰਨਾ ਆਪਣੇ ਪਿੰਡ ਹੰਸਾਲੇ ਤੋਂ, ਠੀਕ ਹੈ। ਲਾਲੜੂ ਮੰਡੀ ਸਾਨੂੰ ਏਰੀਆ ਪੈਂਦਾ ਹੈ ਤੇ ਮੇਰਾ ਸਾਈਕਲ ਹੋ ਚੁੱਕਿਆ ਹੈ ਫੁੱਲ ਤਿਆਰ। ਅਸੀਂ ਜਾ ਰਹੇ ਹਾਂ ਲੇਹ ਲੱਦਾਖ ਦੇ ਵਿੱਚ ਗੁਰਦੁਆਰਾ ਪੱਥਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੇ ਨਾਲੇ ਅਸੀਂ ਦੁਨੀਆ ਦੇ ਸਭ ਤੋਂ ਉੱਚੇ ਪਾਸ ਉਮਿੰਗਲਾ ਤੇ ਪਹੁੰਚਾਂਗੇ, ਠੀਕ ਹੈ, ਆਪਣੇ ਸਾਈਕਲ ਤੇ। ਤੇ ਸਾਡਾ ਏਰੀਆ ਹੈਗਾ ਪੁਆਧ, ਤੇ ਪੁਆਧ ਵਾਲਿਓ ਸਬਸਕ੍ਰਾਈਬ ਕਰ ਲਓ ਆਪਣੇ ਭਰਾ ਨੂੰ, ਠੀਕ ਹੈ, ਫੋਲੋ ਕਰ ਲਓ। ਤੁਹਾਡਾ ਇੱਕ ਸ਼ੇਅਰ ਮੇਰੇ ਲਈ ਬਹੁਤ ਜ਼ਰੂਰੀ ਹੈ ਤੇ ਤੁਸੀਂ ਸਾਰੇ ਜਣੇ ਸਪੋਰਟ ਕਰਿਓ, ਠੀਕ ਹੈ। ਤੁਸੀਂ ਮੇਰਾ ਇੱਕ ਵਾਰ ਸਾਈਕਲ ਦੇਖ ਲਓ, ਠੀਕ ਹੈ। ਤੇ ਅਸੀਂ ਲੈਂਦੇ ਹਾਂ ਆਸ਼ੀਰਵਾਦ ਆਪਣੇ ਮੰਮੀ ਡੈਡੀ ਦਾ, ਠੀਕ ਹੈ, ਫਿਰ ਨਿਕਲਦੇ ਹਾਂ। ਤੇ ਲੈਂਦੇ ਹਾਂ, ਠੀਕ ਹੈ, ਆਸ਼ੀਰਵਾਦ। ਸਾਡੀ ਯਾਤਰਾ ਸਫਲ ਹੋਵੇ। ਇਹ ਸਾਡੀ ਛੋਟੀ ਜੀ ਬੇਟੀ ਭਰਾ ਦੀ ਸੌਂਦੀ ਉੱਠੀ ਵਾਲੀ। ਇਹ ਇੱਧਰ ਖੜਾ ਭਰਾ।
ਦੀਦੀ ਵੀ ਨਾ ਜਾ ਰਹੀ ਹੋ।
ਜੈਸਮੀਨ।